ਵੱਡੀ ਖਬਰ ਭਾਈ ਅਮਰਤਪਾਲ ਸਿੰਘ ਦਾ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਤੇ ਦੱਸੀਏ ਕਿ ਭਾਈ ਅਮਰਤਪਾਲ ਸਿੰਘ ਆਜਾ ਚੋਣ ਲੜਨ ਜਾ ਰਹੇ ਨੇ ਤੇ ਉੱਥੇ ਹੀ ਖਡੂਰ ਸਾਬ ਤੋਂ ਜਿਹੜਾ ਕਿ ਹੁਣ ਜਿਹੜਾ ਕਿ ਸੀਟ ਨੂੰ ਲੈ ਕੇ ਹੁਣ ਉਮੀਦਵਾਰ ਜਿਹੜੇ ਕਿ ਭਾਈ ਅਮਰਿਤਪਾਲ ਸਿੰਘ ਹੋਣਗੇ ਤੇ ਜਿਸ ਦੇ ਦੌਰਾਨ ਮਾਤਾ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਪੁਸ਼ਟੀ ਕਰ ਦਿੱਤੀ ਐ ਤੇ ਉਹਨਾਂ ਨੇ ਕਿਹਾ ਹੈ ਕਿ ਪਹਿਲਾਂ ਕੋਈ ਵੀ ਰਾਜਨੀਤੀ ਸਿਆਸਤ ਦੇ ਵਿੱਚ ਆਉਣ ਦੇ ਲਈ ਉਹਨਾਂ ਦਾ ਇਹ ਰਾਏ ਨਹੀਂ ਸੀ ਪਰੰਤੂ ਹੁਣ ਹਾਲਾਤ ਇਦਾਂ ਦੇ ਬਣ ਗਏ ਨੇ ਤੇ ਜਿਸ ਦੌਰਾਨ ਉਹਨਾਂ ਨੂੰ ਸਿੱਖ ਜਥੇਬੰਦੀਆਂ ਨੇ ਬਹੁਤ ਜਿਹੜਾ ਕਿ ਜ਼ੋਰ ਲਗਾਇਆ ਤੇ ਜਿਸ ਤੋਂ ਬਾਅਦ ਹੁਣ ਭਾਈ ਅਮਰਿਤਪਾਲ ਸਿੰਘ ਆਪ ਜਿਹੜੇ ਕਿ ਹੁਣ ਸਿਆਸੀ ਅਖਾੜੇ ਦੇ ਵਿੱਚ ਉਤਰਨ ਜਾ ਰਹੇ ਨੇ ਤੇ ਉਹਨਾਂ ਨੇ ਕਿਹਾ ਕਿ ਮਾਤਾ ਦੇ ਵੱਲੋਂ ਕਿਹਾ ਗਿਆ ਕਿ ਜਿਹੜੇ ਭਾਈ ਅਮਰਿਤਪਾਲ ਸਿੰਘ ਨੇ ਹੁਣ ਖੜੂਰ ਸਾਬ ਤੋਂ ਆਜ਼ਾਦ ਹੋਣ ਲੜਨਗੇ ਤੇ ਜਿਸ ਦੇ ਦੌਰਾਨ ਹੁਣ ਇਸ ਗੱਲ ਨੂੰ ਲੈ ਕੇ ਪੋਸਟੀ ਜਿਹੜਾ ਕਿ ਸਪਸ਼ਟੀਕਰਨ ਆ ਮਾਤਾ ਦੇ ਵੱਲੋਂ ਦਿੱਤਾ ਗਿਆ ਹੈ ਤੇ ਜਿਸ ਦੇ ਦੌਰਾਨ ਹੁਣ ਬਾਕੀ ਵਿਰੋਧੀਆਂ ਨੂੰ ਟੱਕਰ ਦੇਣ ਆ ਰਹੇ ਨੇ ਭਾਈ ਅਮਰਿਤਪਾਲ ਸਿੰਘ ਤੇ ਕੌਣ ਬਾਜ਼ੀ ਮਾਰੇਗਾ ਇਸ ਦਾ ਫੈਸਲਾ 4 ਜੂਨ ਨੂੰ ਹੋਵੇਗਾ ਪਰੰਤੂ ਇਸ ਤੋਂ ਪਹਿਲਾਂ ਹੀ ਹੁਣ ਭਾਈ ਅਮਰਿਤਪਾਲ ਸਿੰਘ ਦੇ ਵੱਲੋਂ ਵੀ ਉਮੀਦਵਾਰ ਨੂੰ ਲੈ ਕੇ ਕਹਿ ਦਿੱਤਾ ਹੈ ਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਖਡੂਰ ਸਾਹਿਬ ਤੋਂ ਅਜਾ ਚੋਣਣਗੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਭਾਈ ਅਮਰਤਪਾਲ ਸਿੰਘ ਨੇ ਮਾਤਾ ਦਾ ਹੋਰ ਕੀ ਕਹਿਣਾ ਇਹ ਵਾ ਕਿ ਸੰਗਤਾਂ ਦੇ ਬਹੁਤ ਦਬਾਅ ਪਾਉਣ ਤੇ ਜਿੱਦਾਂ ਸੰਗਤਾਂ ਬਹੁਤ ਜ਼ੋਰ ਲਾ ਰਹੀਆਂ ਸੀ ਕਿ ਭਾਈ ਸਾਹਿਬ ਰਾਜਨੀਤੀ ਚਾਉਣ ਪਰ ਉਹ ਉਹਨਾਂ ਨਹੀਂ ਸੀ ਚਾਹੁੰਦੇ ਉਹ ਕਹਿੰਦੇ ਵੀ ਨਹੀਂ ਮੈਂ ਰਾਜਨੀਤੀ ਨਹੀਂ ਹੋਣਾ ਚਾਹੁੰਦਾ ਹੁਣ ਇੱਕ ਤੇ ਉਹਨਾਂ ਨੂੰ ਸੰਗਤਾਂ ਨੇ ਬਹੁਤ ਜ਼ਿਆਦਾ ਦਬਾਅ ਆਇਆ ਤੇ ਸੰਗਤਾਂ ਦਾ ਜਿਹੜਾ ਹੁਕਮ ਉਹਨਾਂ ਸਿਰ ਮੱਥੇ ਕਬੂਲਿਆ ਵੀ ਸੰਗਤਾਂ ਦਾ ਹੁਕਮ ਹੈ ਪਰਵਾਨ ਕਰਦਾ ਵਾਂ ਦੂਜਾ ਉਹਨਾਂ ਨੇ ਸੋਚਿਆ ਕਿ ਮੈਂ ਕੱਲਾ ਹੁੰਦਾ ਤਾਂ ਭਾਵੇਂ ਸਾਰੀ ਉਮਰ ਵੀ ਜੀਅ ਚ ਬੈਠਾ ਰਹਾਵਾਂ ਪਰ ਮੇਰੇ ਜਿਹੜੇ ਨਾਲ ਬਾਕੀ ਸਿੰਘ ਹੋਆ ਉਹਨਾਂ ਦੇ ਪਰਿਵਾਰਾਂ ਦਾ ਕਰਕੇ ਮੈਨੂੰ ਇਹ ਫੈਸਲਾ ਲੈਣਾ ਪਿਆ ਇਹ ਕਰਕੇ ਭਾਈ ਸਾਹਿਬ ਨੇ ਖਦੂਰ ਸਾਹਿਬ ਤੋਂ ਜਿਹੜੀ ਆਜ਼ਾਦ ਚੋਣਵਾਂ ਉਹ ਲੜਨਗੇ ਤੇ ਬਾਕੀ ਇਹ ਵਾ ਵੀ ਸੰਗਤਾਂ ਨੇ ਮੇਰੀ ਅਪੀਲ ਆ ਕਿ ਵੱਧ ਚੜ ਕੇ ਸਾਥ ਦੇਣ ਤੇ ਭਾਈ ਸਾਹਿਬ ਬਾਹਰ ਆਉਣ ਜਿਹੜਾ ਨਸ਼ਿਆਂ ਦਾ ਇੰਨਾ ਚੱਲ ਰਿਹਾ ਵਾ ਦਲਦਲ ਚ ਨੌਜਵਾਨੀ ਨਸ਼ਿਆਂ ਦੀ ਦਲਦਲ ਚ ਫਸੀ ਆ ਉਹਨਾਂ ਨੂੰ ਬਾਹਰ ਇਹ ਇਨਾਂ ਹੀ ਆ ਸੰਗਤਾਂ ਨੂੰ ਮੇਰੀ ਅਪੀਲ ਆ ਦੋਰੇ ਵੀ ਵੱਧ ਚੜ ਕੇ ਸਾਥ ਦੇਣ ਤੇ ਸੰਗਤਾਂ ਨੂੰ ਪੈਸਾ ਬਾਹਰ ਆਉਣ ਤੇ ਸੰਗਤਾਂ ਉਹ ਜਵਾਨੀ ਨੂੰ ਬਚਾਇਆ ਜਾ ਸਕੇ ਇਹ ਉਹਨਾਂ ਦੇ ਪਰਿਵਾਰਾਂ ਨੂੰ ਵੀ ਥੋੜੀ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਵੱਧ ਚੜ ਕੇ ਸੰਗਤਾਂ ਸਾਥ ਦੇਣ ਭੱਲੇ ਭਾਈ ਸਾਹਿਬ ਵੀ ਚੋਣ ਲੜਨ ਗਈਆਂ ਬਾਕੀ ਸਾਥੀ ਜਿਹੜੇ ਹੈਗੇ ਨੇ ਉਹ ਵੀ ਚੋਣ ਚੋਣ ਭੱਲੇ ਭਾਈ ਸਾਹਿਬ ਜੇ ਤੁਸੀਂ ਇਹ ਜਿਹੜੇ ਵਾਕ ਕਿ ਜਿਹਦੇ ਵਿੱਚ ਬਰਤਨ ਕਾਲੇ ਜਾਂਦੇ ਜਾਂ ਪਰੂਰੀ ਕਰਨ ਕਰਦੇ ਆਂ ਭਾਨ ਸਾਹਿਬ ਜੇ ਆਪਾਂ ਵਾਪਸ ਲੈ ਸਕਦੇ ਭਾਈ ਸਾਹਿਬ ਮੈਂ ਤਾਂ ਇਹ ਗਿਆ ਕਿ ਨਹੀਂ ਇਹ ਜਿਹੜੇ ਸਵਾਲ ਜਾਵਾ ਨਾ ਪਾ ਲੂਗੇ ਨਾ ਪਗਾ ਸਿਰਫ ਐਲਾਨ ਕਰਨਾ ਸੀ ਬੜੀ ਬੰਦ ਗੱਲ ਠੀਕ ਹੈ ਤੁਹਾਡੇ ਫਿਰ ਜਰੂਰੀ ਸਾਨੂੰ ਸਿਰਫ ਸਾਨੂੰ ਐਨਾ ਕੀ ਸਵਾਲ ਆ ਕਿ ਪੇ ਤਿੰਨ ਚਾਰ ਕੰਟੀਦਲ ਜਿਹੜੇ ਮੈਦਾਨ ਦੇ ਵਿੱਚ ਫਿੱਟਰੇ ਨੇ ਕੀ ਉਹ ਬਲੂਤ ਸਾਹਿਬ ਕੋ ਆਪਣੇ ਕੀ ਦਿੱਤੇ ਇਹ ਵਾਕਿ ਸੰਗਤਾਂ ਦੇ ਬਹੁਤ ਦਬਾਅ ਪਾਉਣ ਤੇ ਜਿੱਦਾਂ ਸੰਗਤਾਂ ਬਹੁਤ ਜ਼ੋਰ ਲਾ ਰਹੀਆਂ ਸੀ ਕਿ ਭਾਈ ਸਾਹਿਬ ਰਾਜਨੀਤੀ ਚਾਹਣ ਪਰ ਉਹ ਉਹਨਾਂ ਨਹੀਂ ਸੀ ਚਾਹੁੰਦੇ ਉਹ ਕਹਿੰਦੇ ਵੀ ਨਹੀਂ ਮੈਂ ਰਾਜਨੀਤੀ ਨਹੀਂ ਆਉਣਾ ਚਾਹੁੰਦਾ ਹੁਣ ਇੱਕ ਤਾਂ ਉਹਨਾਂ ਨੂੰ ਸੰਗਤਾਂ ਨੇ ਬਹੁਤ ਜ਼ਿਆਦਾ ਦਬਾਅ ਪਾਇਆ ਤੇ ਸੰਗਤਾਂ ਦਾ ਜਿਹੜਾ ਹੁਕਮ ਆ ਉਹਨਾਂ ਸਿਰ ਮੱਥੇ ਕਬੂਲਿਆ ਵੀ ਸੰਗਤਾਂ ਦਾ ਹੁਕਮ ਹੈ ਪਰਵਾਹ ਕਰਦਾ ਮੈਂ ਦੂਜਾ ਉਹਨਾਂ ਨੇ ਸੋਚਿਆ ਕਿ ਮੈਂ ਕੱਲਾ ਹੁੰਦਾ ਤਾਂ ਭਾਵੇਂ ਸਾਰੀ ਉਮਰ ਵੀ ਜੀਅ ਚ ਬੈਠਾ ਰਹਾਵਾਂ ਪਰ ਮੇਰੇ ਜਿਹੜੇ ਨਾਲ ਬਾਕੀ ਸਿੰਘ ਉਹਨਾਂ ਦੇ ਪਰਿਵਾਰਾਂ ਦਾ ਕਰਕੇ ਮੈਨੂੰ ਇਹ ਫੈਸਲਾ ਲੈਣਾ ਪਿਆ ਇਹ ਕਰਕੇ ਭਾਈ ਸਾਹਿਬ ਨੇ ਫਦੂਰ ਸਾਹਿਬ ਤੋਂ ਜਿਹੜੀ ਆਜ਼ਾਦ ਚੋਣਵਾ ਹੋਰ ਲੜਨਗੇ ਤੇ ਬਾਕੀ ਇਹ ਵਾਬੇ ਸੰਗਤਾਂ ਨੇ ਮੇਰੀ ਅਪੀਲ ਆ ਕਿ ਵੱਧ ਚੜ ਕੇ ਸਾਥ ਦੇਣ ਤੇ ਭਾਈ ਸਾਹਿਬ ਬਾਹਰ ਆਉਣ ਜਿਹੜਾ ਨਸ਼ਿਆਂ ਦਾ ਇੰਨਾ ਚੱਲ ਰਿਹਾ ਵਾ ਦਲਦਲ ਚ ਨੌਜਵਾਨੀ ਨਸ਼ਿਆਂ ਦੀ ਦਲਦਲ ਚ ਫਸੀ ਆ ਉਹਨਾਂ ਨੂੰ ਬਾਹਰ ਇਹ ਇਹ ਨਹੀਂ ਆ ਸੰਗਤਾਂ ਨੂੰ ਮੇਰੀ ਅਪੀਲ ਆ ਦੋਰੇ ਵੀ ਵੱਧ ਚੜ ਕੇ ਸਾਥ ਦੇਣ ਤੇ ਸੰਗਤਾਂ ਨੂੰ ਪੈਸਾ ਬਾਹਰ ਆਉਣ ਤੇ ਸੰਗਤਾਂ ਉਹ ਜਵਾਨੀ ਨੂੰ ਬਚਾਇਆ ਜਾ ਸਕੇ ਇਹ ਉਹਨਾਂ ਦੇ ਪਰਿਵਾਰਾਂ ਨੂੰ ਵੀ ਥੋੜੀ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਵੱਧ ਚੜ ਕੇ ਸੰਗਤਾਂ ਸਾਥ ਦੇਣ ਵਾਇਦੂ ਜੀ ਦਾ ਪਾਲਸਾ ਪੈਸਾ ਵੀ ਚੋਣ ਲੜਨ ਗਈਆਂ ਬਾਕੀ ਸਾਥੀ ਜਿਹੜੇ ਹੈਗੇ ਨੇ ਉਹ ਵੀ ਚੋਣ ਮਸ਼ਹੂਰ ਪੈਸਾ ੱਲੇ ਪੈਸਾ ਵੱਲੇ ਭਾਈ ਸਾਥ ਦੇਣ ਇਸ ਜਿਹੜੇ ਬਾਤ ਕੀ ਜਿਹੜੇ ਮੁੰਡੇ ਨੇ ਬਸਨ ਕਾਲੀ ਜਨ ਦੇ ਜਾਂ ਪਰੂਵੀ ਵਾਲ ਨੂੰ ਲਾਦੇ ਬਾਦ ਸਾਹਿਬ ਜੀ ਆਪਣਾ ਵਾਪਸ ਲੈ ਸਕਦੇ ਨੇ ਭਾਈ ਸਾਹਿਬ ਮੈਂ ਤਾਂ ਗਿਆ ਵੀ ਨਹੀਂ ਇਹ ਜਿਹੜੇ ਸਵਾਲ ਜਾਵਾ ਨਾ ਪੁੱਛ ਲਵਾਂਗੇ ਇਹਨਾਂ ਪੰਨਾ ਚੋ ਰੱਖ ਦੋ ਸਿਰਫ ਐਲਾਨ ਕਰਨਾ ਸੀ ਬੜੀ ਬੰਦ ਘੜੀ ਜਦੋਂ ਇਹ ਮੌਸਮ ਹੋਤਾ ਹੈ ਸਿਰਫ ਸਾਨੂੰ ਇਹਨਾਂ ਕੀ ਸਵਾਲ ਆ ਕਿ ਤਿੰਨ ਚਾਰ ਕਾਲੀਦਲ ਜਿਹੜੇ ਮੈਦਾਨ ਦੇ ਵਿੱਚ ਉਤਰੇ ਨੇ ਕੀ ਉਹ ਬਲਬੂਰ ਸਾਹਿਬ ਕੋ ਆਪਣੇ ਇਹ ਵਾਕਿ ਸੰਗਤਾਂ ਦੇ ਬਹੁਤ ਦਬਾਅ ਪਾਉਣ ਤੇ ਜਿੱਦਾਂ ਸੰਗਤਾਂ ਬਹੁਤ ਜ਼ੋਰ ਲਾ ਰਹੀਆਂ ਸੀ ਕਿ ਭਾਈ ਸਾਹਿਬ ਰਾਜਨੀਤੀ ਚਾਹਣ ਪਰ ਉਹ ਉਹਨਾਂ ਨਹੀਂ ਸੀ ਚਾਹੁੰਦੇ ਉਹ ਕਹਿੰਦੇ ਵੀ ਨਹੀਂ ਮੈਂ ਰਾਜਨੀਤੀ ਨਹੀਂ ਆਉਣਾ ਚਾਹੁੰਦਾ ਹੁਣ ਇੱਕ ਤੇ ਉਹਨਾਂ ਨੂੰ ਸੰਗਤਾਂ ਨੇ ਬਹੁਤ ਜ਼ਿਆਦਾ ਦਬਾਅ ਪਾਇਆ ਦੇ ਸੰਗਤਾਂ ਦਾ ਜਿਹੜਾ ਹੁਕਮਾ ਉਹਨਾਂ ਸਿਰ ਮੱਥੇ ਕਬੂਲਿਆ ਵੀ ਸੰਗਤਾਂ ਦਾ ਹੁਕਮ ਹੈ ਪਰਵਾਹ ਕਰਦਾ ਮੈਂ ਦੂਜਾ ਉਹਨਾਂ ਨੇ ਸੋਚਿਆ ਕਿ ਮੈਂ ਕੱਲਾ ਹੁੰਦਾ ਤਾਂ ਭਾਵੇਂ ਸਾਰੀ ਉਮਰ ਵੀ ਜੀਅ ਚ ਬੈਠਾ ਰਹਾ ਪਰ ਮੇਰੇ ਜਿਹੜੇ ਨਾਲ ਬਾਕੀ ਸਿੰਘ ਹੋਆ ਉਹਨਾਂ ਦੇ ਪਰਿਵਾਰਾਂ ਦਾ ਕਰਕੇ ਮੈਨੂੰ ਇਹ ਫੈਸਲਾ ਲੈਣਾ ਪਿਆ ਇਹ ਕਰਕੇ ਭਾਈ ਸਾਹਿਬ ਨੇ ਦੂਰ ਸਾਹਿਬ ਤੋਂ ਜਿਹੜੀ ਆਜ਼ਾਦ ਚੋਣਵਾ ਹੋ ਲੜਨਗੇ ਤੇ ਬਾਕੀ ਇਹ ਵਾ ਵੀ ਸੰਗਤਾਂ ਨੇ ਮੇਰੀ ਅਪੀਲ ਆ ਕਿ ਵੱਧ ਚੜ ਕੇ ਸਾਥ ਦੇਣ ਤੇ ਭਾਈ ਸਾਹਿਬ ਬਾਹਰ ਆਉਣ ਜਿਹੜਾ ਨਸ਼ਿਆਂ ਦਾ ਇੰਨਾ ਚੱਲ ਰਿਹਾ ਵਾ ਦਲਦਲ ਚ ਨੌਜਵਾਨੀ ਨਸ਼ਿਆਂ ਦੀ ਦਲਦਲ ਚ ਫਸੀ ਆ ਉਹਨਾਂ ਨੂੰ ਬਾਹਰ ਕੱਢ ਇਹ ਇੰਨਾ ਹੀ ਆ ਸੰਗਤਾਂ ਨੂੰ ਮੇਰੀ ਅਪੀਲ ਆ ਦੋਰੇ ਵੀ ਵੱਧ ਚੜ ਕੇ ਸਾਥ ਦੇਣ ਤੇ ਸੰਗਤਾਂ ਨੂੰ ਪੈਸਾ ਬਾਹਰ ਆਉਣ ਤੇ ਸੰਗਤਾਂ ਉਹ ਜਵਾਨੀ ਨੂੰ ਬਚਾਇਆ ਜਾ ਸਕੇ ਇਹ ਉਹਨਾਂ ਦੇ ਪਰਿਵਾਰਾਂ ਨੂੰ ਵੀ ਥੋੜੀ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਵੱਧ ਚੜ ਕੇ ਸੰਗਤਾਂ ਸਾਥ ਦੇਣ ਵਾਹ ਦੀ ਫਿਕਰ ਪਾਸਾ ਪੈਸਾ ਵੀ ਚੋਣ ਲੈਣਗੇ ਜਾਂ ਬਾਕੀ ਸਾਥੀ ਜਿਹੜੇ ਹੈਗੇ ਨੇ ਉਹ ਵੀ ਚੋੜ ਨਹੀਂ ਚੋੜਨਗੇ ਭੱਲੇ ਭਾਈ ਸਾਹਿਬ ਜਿਹੜੇ ਵੱਧ ਇਹ ਬਸਨ ਕਾਲੀ ਜਨ ਦੇ ਜਾਂ ਬੁੱਕੀ ਵਾਲ ਨੂੰ ਲੱਗਦੇ ਆ ਬਾਦ ਸਾਹਿਬ ਜੀ ਆਪਣਾ ਵਾਪਸ ਲੈ ਲੈਗੇ ਭਾਈ ਸਾਹਿਬ ਮੈਂ ਤੁਹਾਨੂੰ ਕਿਹਾ ਵੀ ਨਹੀਂ ਇਹੋ ਜਿਹੜੇ ਸਵਾਲ ਜਾਵਾ ਨਾ ਪਾ ਲੈਣਾ ਇਹਨਾਂ ਪਤਾ ਸਿਰਫ ਐਲਾਨ ਹੀ ਕਰਨਾ ਸੀ ਬੜੀ ਬੰਦ ਕੜੀ ਜੇ ਕਿੰਨੀ ਕਮਾ ਦੀ ਦਿੱਕਤ ਬਣਦੀ ਜਦੋਂ ਵੀ ਮੌਸਮ ਸਿਰਫ ਸਾਨੂੰ ਇੰਨਾ ਕੀ ਸਵਾਲ ਆ ਕਿ ਤਿੰਨ ਚਾਰ ਅਕਾਲੀ ਦਲ ਜਿਹੜੇ ਮੈਦਾਨ ਦੇ ਵਿੱਚ ਘੁੰਮ ਰਹੇ ਨੇ ਕੀ ਉਹ ਬਲਬੀਤ ਸਾਹਿਬ ਕੋ ਆਪਣੇ